ਪਬਲਿਕ ਸਕੂਲ ਲੱਖੋ ਕੇ ਬਹਿਰਾਮ ਦੇ ਵਿੱਚ ਅੱਜ ਜਸਵਿੰਦਰ ਸਿੰਘ ਖਾਲਸਾ ਜੀ ਮੁੱਖ ਮਹਿਮਾਨ ਦੇ ਤੌਰ ਤੇ ਪੁੱਜੇ ਹੈਗੇ। ਸਕੂਲ ਦੇ ਵਿੱਚ ਇੱਕ ਸਾਲਾਨਾ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ ਸੀ।
ਸਾਡੇ ਕੋਲ ਪਹੁੰਚੀ
ਸਕੂਲ ਪ੍ਰਬੰਧਕਾਂ ਨੇ ਕੀ ਕਿਹਾ, ਇਸ ਸੰਬੰਧੀ ਤੁਹਾਨੂੰ ਪੂਰੀ ਜਾਣਕਾਰੀ ਦੇ ਦਿੰਦੇ ਹੈਗੇ ਸਕੂਲ ਦੇ ਪ੍ਰਿੰਸੀਪਲ ਮੈਡਮ ਨੇ ਕੀ ਕਿਹਾ।
ਬਹੁਤ ਹੀ ਜ਼ਿਆਦਾ ਖੁਸ਼ੀ ਹੈ ਇਸ ਗੱਲ ਦੀ ਕਿ ਸਰਦਾਰ ਜਸਵਿੰਦਰ ਸਿੰਘ ਖਾਲਸਾ, ਇੰਨੀ ਮਹਾਨ ਸ਼ਖਸੀਅਤ, ਜਿਨ੍ਹਾਂ ਦੇ ਬਾਰੇ ਅੱਜ ਤੱਕ ਮੈਂ ਸਿਰਫ ਸੁਣਿਆ ਹੀ ਸੀ, ਕਿ ਅੱਜ ਉਹਨਾਂ ਦੇ ਦਰਸ਼ਨ ਕਰਨ ਦਾ ਮੈਨੂੰ ਸੁਭਾਗ ਪ੍ਰਾਪਤ ਹੋਇਆ ਔਰ ਇਹਨਾਂ ਛੋਟੇ ਛੋਟੇ ਬੱਚਿਆਂ ਨੂੰ ਉਹ ਬਹੁਤ ਹੀ ਅੱਛੀਆਂ ਲੀਹਾਂ ਤੇ, ਪੂਰਨਿਆਂ ਤੇ ਚਲਾ ਰਹੇ ਨੇ। ਤੇ ਸਾਡੀ ਸ਼ਾਹ ਪਬਲਿਕ ਸਕੂਲ ਦੀ ਪੂਰੀ ਕੋਸ਼ਿਸ਼ ਹੋਏਗੀ ਕਿ ਅੱਜ ਜੋ ਅਸੀਂ ਉਹਨਾਂ ਦੀਆਂ ਗੱਲਾਂ ਸੁਣੀਆਂ ਨੇ, ਉਹਨਾਂ ਤੇ ਅਸੀਂ ਅਮਲ, ਕਿਉਂਕਿ ਛੋਟੇ ਬੱਚਿਆਂ ਨੂੰ ਸਿਖਾਉਣਾ ਬਹੁਤ ਸੌਖਾ ਹੁੰਦਾ ਹੈ। ਉਹਨਾਂ ਨੂੰ ਅਸੀਂ ਜੋ ਚਾਹਾਂਗੇ ਅੱਜ ਅਸੀਂ ਕਰਵਾ ਸਕਦੇ ਹਾਂ। ਤੇ ਜਿਵੇਂ ਖਾਲਸਾ ਜੀ ਭਾਈ ਸਾਹਿਬ ਨੇ ਮੈਨੂੰ ਕਿਹਾ ਹੈ, ਉੱਦਾਂ ਹੀ ਮੈਂ ਕੋਸ਼ਿਸ਼ ਕਰਾਂਗੀ ਕਿ ਇਹਨਾਂ ਬੱਚਿਆਂ ਨੂੰ ਉਹਨਾਂ ਹੀ ਪੂਰਨਿਆਂ ਤੇ ਚਲਾਈਏ। ਔਰ ਸ਼ਾਹ ਪਬਲਿਕ ਸਕੂਲ ਦੀ ਪੂਰੀ ਕੋਸ਼ਿਸ਼ ਹੋਏਗੀ ਅੱਗੇ ਤੁਹਾਨੂੰ ਆਉਣ ਵਾਲੇ ਟਾਈਮ ਦੇ ਵਿੱਚ ਜਿਸ ਰੂਪ ਦਾ ਖਾਲਸਾ ਇਹ ਚਾਹੁੰਦੇ ਨੇ, ਉਸੇ ਰੂਪ ਦਾ ਹੀ ਤੁਹਾਨੂੰ ਸ਼ਾਹ ਪਬਲਿਕ ਸਕੂਲ ਦੇ ਬੱਚਿਆਂ ਦੇ ਵਿੱਚ ਮਿਲੇਗਾ। ਸੋ ਇਸ ਦੇ ਨਾਲ ਹੀ ਬਹੁਤ ਬਹੁਤ ਧੰਨਵਾਦ ਜੀ ਪੂਰੀ ਇਹਨਾਂ ਦੀ ਟੀਮ ਦਾ, ਜੋ ਇਹਨਾਂ ਨੇ ਆ ਕੇ ਆਪਣੇ ਇੰਨੇ ਕੀਮਤੀ ਸਮੇਂ ਚੋਂ, ਕਿਉਂਕਿ ਮੈਂ ਤਾਂ ਸ਼ਡਿਊਲ ਦੇਖ ਕੇ ਹੈਰਾਨ ਆ ਵੀ ਇੰਨੇ ਬਿਜ਼ੀ ਸ਼ਡਿਊਲ ਚੋਂ ਜਿਹੜਾ ਟਾਈਮ ਕੱਢਣਾ ਵੀਰ ਜੀ ਲਈ ਬਹੁਤ ਔਖਾ ਸੀ, ਪਰ ਇਹਨਾਂ ਨੇ ਛੋਟੇ ਛੋਟੇ ਬੱਚਿਆਂ ਨੂੰ ਆਸ਼ੀਰਵਾਦ ਦੇਣ ਦੇ ਲਈ ਇੱਥੇ ਆਏ ਨੇ। ਸਾਡੇ ਬੱਚੇ ਬਹੁਤ ਉਤਸ਼ਾਹਿਤ ਸੀਗੇ ਕਿ ਅਸੀਂ ਵੀਰ ਜੀ ਨੂੰ, ਭਾਈ ਖਾਲਸਾ ਜੀ ਨੂੰ ਮਿਲਣਾ ਹੈ, ਤੇ ਅੱਜ ਉਹਨਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਹੀਂ, ਕਿਉਂਕਿ ਜੋ ਉਹਨਾਂ ਨੇ ਗੱਤਕਾ ਪਰਫਾਰਮ ਕੀਤਾ ਹੈ, ਛੋਟੇ ਛੋਟੇ ਬੱਚਿਆਂ ਲਈ ਬਹੁਤ ਮੁਸ਼ਕਿਲ ਸੀ ਜੀ। ਸੋ ਇਸ ਦੇ ਨਾਲ ਹੀ ਬਹੁਤ ਬਹੁਤ ਧੰਨਵਾਦ ਜੀ।